ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਇੱਕ ਵਾਰ ਫਿਰ ਤੋਂ ਨਵੀਂ ਵੀਡੀਓ ਦੇ ਵਿੱਚ। ਮੌਸਮ ਦੀ ਅਪਡੇਟ ਲੈ ਕੇ ਹਾਜ਼ਰ ਹਾਂ ਜੀ। ਗੱਲ ਅਗਲੇ ਪੰਜ ਦਿਨਾਂ ਦੀ ਕਰਾਂਗੇ, ਯਾਨੀ ਕਿ ਪੱਚੀ ਮਾਰਚ ਤੱਕ ਮੌਸਮ ਪੰਜਾਬ ਦਾ ਫਿਰ ਨਾਲ ਲੱਗਦੇ ਖੇਤਰਾਂ ਦਾ ਕਿਵੇਂ ਦਾ ਰਹਿ ਸਕਦਾ, ਇਹ ਅਪਡੇਟ ਤੁਹਾਨੂੰ ਦਿਆਂਗੇ। ਤਾਜ਼ਾ ਸੈਟੇਲਾਈਟ ਤਸਵੀਰਾਂ ਤੇ ਲੈ ਕੇ ਤੁਹਾਨੂੰ ਚੱਲਦੇ ਹਾਂ ਸਿੱਧਾ, ਤੇ ਇਸ ਵੇਲੇ ਲਗਭਗ ਰਾਤ ਦੇ ਸਵਾ ਅੱਠ, ਸਾਢੇ ਅੱਠ ਦਾ ਟਾਈਮ ਹੋਣ ਜਾ ਰਿਹਾ ਤੇ ਇੱਕੀ ਮਾਰਚ ਦੀ ਰਾਤ ਹੈ ਜਿਹੜੀ ਸ਼ੁਰੂ ਹੋ ਚੁੱਕੀ ਹੈ। ਅੱਜ ਦਾ ਦਿਨ ਬੀਤੇ ਦਿਨਾਂ ਦੇ ਮੁਕਾਬਲੇ ਹੋਰ ਗਰਮ ਰਿਹਾ, ਜਿਵੇਂ ਕਿ ਅਸੀਂ ਤੁਹਾਨੂੰ ਅਪਡੇਟ ਦਿੱਤੀ ਸੀ ਕਿ ਮੌਸਮ ਆਪਣਾ ਖੁਸ਼ਕ ਰਹਿੰਦਾ ਜਾਪ ਰਿਹਾ ਜੀ, ਤੇ ਆਉਂਦੇ ਜਿਹੜੇ ਦੋ ਤਿੰਨ ਦਿਨ ਨੇ ਉਹ ਮੌਸਮ ਲਗਭਗ ਖੁਸ਼ਕ ਹੀ ਰਹੇਗਾ, ਸਾਫ਼ ਰਹੇਗਾ। ਹਵਾਵਾਂ ਜਿਹੜੀਆਂ ਨੇ ਹਲਕੀ ਕਿਤੇ ਕਿਤੇ ਦਰਮਿਆਨੀ ਰਫ਼ਤਾਰ ਦੇ ਨਾਲ ਅੱਜ ਚੱਲ ਰਹੀਆਂ ਸੀ। ਬਹੁਤੇ ਖੇਤਰਾਂ ਦੇ ਵਿੱਚ ਦਰਮਿਆਨੀ ਰਫ਼ਤਾਰ 'ਤੇ ਹਵਾਵਾਂ ਚੱਲ ਰਹੀਆਂ ਸੀ, ਜਿਹਦੇ ਨਾਲ ਦੁਪਹਿਰ ਵੇਲੇ ਕਾਫੀ ਹੁਮਸ ਬਣੀ ਹੋਈ ਸੀ। ਗਰਮੀ ਦਾ ਜਿਹੜਾ ਕਹਿ ਸਕਦੇ ਹਾਂ ਮੌਸਮ ਦਸਤਕ ਦੇ ਚੁੱਕਾ। ਬੇਕਰ ਜੇਕਰ ਆਪਾਂ ਬੀਤੇ ਚੌਵੀ ਘੰਟਿਆਂ ਦੇ ਅੰਕੜੇ ਚੱਕੀਏ, ਪੈਂਤੀ ਦਸ਼ਮਲਵ ਛੇ ਡਿਗਰੀ ਦੇ ਨਾਲ ਹਰਿਆਣੇ ਦੇ ਵਿੱਚ ਪਲਵਲ ਜ਼ਿਲ੍ਹਾ ਸਭ ਤੋਂ ਗਰਮ ਖੇਤਰ ਰਿਹਾ, ਪੈਂਤੀ ਡਿਗਰੀ ਉੱਥੇ ਟੈਂਪਰੇਚਰ ਜਿਹੜੇ ਪਾਰ ਕਰ ਗਏ ਨੇ। ਅਤੇ ਜੇਕਰ ਪੰਜਾਬ ਦੀ ਗੱਲ ਕਰੀਏ, ਬੱਤੀ ਦਸ਼ਮਲਵ ਪੰਜ ਡਿਗਰੀ ਦੇ ਨਾਲ ਬਠਿੰਡਾ ਏਅਰਪੋਰਟ ਸਭ ਤੋਂ ਗਰਮ ਖੇਤਰ ਦਰਜ ਹੋਇਆ ਬੀਤੇ ਚੌਵੀ ਘੰਟਿਆਂ ਦੇ ਦਰਮਿਆਨ। ਸੋ ਮੈਕਸੀਮਮ ਜਿਹੜੇ ਟੈਂਪਰੇਚਰ ਨੇ ਜੀ ਉਨੱਤੀ, ਤੀਹ, ਇਕੱਤੀ, ਬੱਤੀ ਇਹਦੇ ਆਸ-ਪਾਸ ਪੰਜਾਬ ਦੇ ਚੱਲਦੇ ਹੋਏ ਨੇ, ਅਤੇ ਬੱਤੀ, ਤੇਤੀ, ਚੌਂਤੀ, ਪੈਂਤੀ ਇਹਦੇ ਆਸ-ਪਾਸ ਜਿਹੜੇ ਆ ਹਰਿਆਣੇ ਦੇ ਚੱਲਦੇ ਹੋਏ ਨੇ, ਜਿਹੜੇ ਕਿ ਆਮ ਦਿਨਾਂ ਦੇ ਮੁਕਾਬਲੇ ਵੱਧ ਨੇ। ਅਤੇ ਆਉਂਦੇ ਜਿਹੜੇ ਦੋ ਤਿੰਨ ਦਿਨ ਨੇ ਇਹ ਟੈਂਪਰੇਚਰ ਦੇ ਵਿੱਚ ਹੋਰ ਵਾਧਾ ਹੋਏਗਾ। ਹਰਿਆਣੇ ਦੇ ਵਿੱਚ ਟੈਂਪਰੇਚਰ ਜਿਹੜੇ ਛੱਤੀ, ਸੈਂਤੀ, ਅਠੱਤੀ ਤੱਕ ਜਾ ਸਕਦੇ ਨੇ, ਪੰਜਾਬ ਦੇ ਵਿੱਚ ਪੈਂਤੀ, ਛੱਤੀ, ਸੈਂਤੀ ਤੱਕ ਟੈਂਪਰੇਚਰ ਪਾਰ ਕਰ ਸਕਦੇ ਨੇ ਮਾਰਚ ਦੇ ਅਖੀਰ ਆਉਂਦੇ ਆਉਂਦੇ। ਇੱਕ ਸਿਸਟਮ ਵੀ ਆਉਣਾ ਜੀ ਮਾਰਚ ਦੇ ਅਖੀਰ ਤੋਂ ਪਹਿਲਾਂ, ਯਾਨੀ ਕਿ ਅਠਾਈ, ਉਨੱਤੀ, ਤੀਹ ਨੂੰ ਆਉਂਦਾ ਜਾ ਰਿਹਾ, ਅਤੇ ਉਹਦੀ ਅਪਡੇਟ ਫਿਲਹਾਲ ਲਾਗੇ ਜਾ ਕੇ ਦੇਵਾਂਗੇ, ਕਿਉਂਕਿ ਉਹ ਸਿਸਟਮ ਲੱਗ ਵੀ ਸਕਦਾ, ਨਹੀਂ ਵੀ ਲੱਗ ਸਕਦਾ, ਕੁਦਰਤ ਦੇ ਹੱਥ ਵੱਸ ਹੈ। ਜੋ ਵੀ ਕਹਾਣੀ ਹੋਏਗੀ ਤੁਹਾਨੂੰ ਜਿਵੇਂ ਜਿਵੇਂ ਦਿਨ ਆਪਣੇ ਬੀਤਦੇ ਜਾਣਗੇ, ਆਪਾਂ ਲਾਗੇ ਜਾਵਾਂਗੇ ਸਿਸਟਮ ਦੇ, ਅਤੇ ਉਹਦੇ ਅਨੁਸਾਰ ਤੁਹਾਨੂੰ ਅਪਡੇਟ ਦੇ ਦਿੱਤੀ ਜਾਵੇਗੀ। ਫਿਲਹਾਲ ਉਹ ਸਿਸਟਮ ਹਲਕੇ ਲੈਵਲ ਦਾ ਜਾਪ ਰਿਹਾ ਅਤੇ ਬੱਦਲਵਾਈ ਦੇ ਨਾਲ ਕਿਤੇ ਕਿਤੇ ਛਰਾਟੇ ਦੇ ਸਕਦਾ, ਇਸ ਤੋਂ ਵੱਧ ਕੋਈ ਆਸਾਰ ਨਹੀਂ ਆ ਮੀਂਹ ਦੇ। ਅਤੇ ਮਾਰਚ ਦੇ ਅਖੀਰ ਆਉਂਦੇ ਆਉਂਦੇ ਗਰਮੀ ਜਿਹੜੀ ਆਪਣੀ ਜਿਹੜੇ ਰੰਗ ਦਿਖਾ ਸਕਦੀ ਹੈ, ਅਤੇ ਬਹੁਤੇ ਖੇਤਰਾਂ ਦੇ ਵਿੱਚ ਗਰਮੀ ਨੇ ਦਸਤਕ ਦੇ ਦਿੱਤੀ ਹੈ। ਅਤੇ ਆਉਂਦੇ ਪੰਜ ਦਿਨਾਂ ਦੀ ਜੇਕਰ ਗੱਲ ਕਰੀਏ, ਪੱਚੀ ਤਰੀਕ ਤੱਕ ਮੌਸਮ ਲਗਭਗ ਸਾਫ਼ ਰਹੇਗਾ। ਪੰਜਾਬ, ਹਰਿਆਣਾ, ਰਾਜਸਥਾਨ, ਉੱਤਰ ਭਾਰਤ ਦੇ ਬਹੁਤੇ ਖੇਤਰਾਂ ਦੇ ਵਿੱਚ ਪੱਚੀ ਤਰੀਕ ਤੱਕ ਕੋਈ ਸਿਸਟਮ ਨਹੀਂ ਹੈ ਜੀ, ਕਿਸੇ ਤਰ੍ਹਾਂ ਦੀ ਕੋਈ ਬੱਦਲਵਾਈ ਨਹੀਂ, ਮੌਸਮ ਗਰਮ ਅਤੇ ਖੁਸ਼ਕ ਬਣਿਆ ਰਹੇਗਾ। ਧੰਨਵਾਦ।